ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰਨੀ ਆ, ਸਭ ਤੋਂ ਪਹਿਲਾਂ ਤਰੀਕ ਨੋਟ ਕਰ ਲਓ ਜੀ, 12 ਤਰੀਕ ਚੌਥਾ ਮਹੀਨਾ 2025। ਤੇ ਅੱਜ ਦੀ ਵੀਡੀਓ ਤੁਹਾਡੇ ਨਾਲ ਪੰਜ ਕੱਟਾਂ ਸਾਂਝੀਆਂ ਕਰਨਾ, ਜਿਹਦੇ ਵਿੱਚੋਂ ਤੁਹਾਨੂੰ ਤਿੰਨ ਮੁਰ੍ਹਾ ਮਿਲਣੀਆਂ ਤੇ ਦੋ ਮਿਲਣੀਆਂ ਨੀਲੀ ਰਾਵੀ। ਜਿਵੇਂ ਆਹ ਕੱਟੀ ਆ, ਪੂਰੇ ਚੰਗੇ ਰਿਕਾਰਡ ਦੀ ਆ, ਖੜਨੀ ਖੁੜਨੀ ਚੈੱਕ ਕਰ ਲਓ ਕੱਟੀ ਦੀ, ਪੂਰੀ ਫੁੱਲ ਸ਼ਕੀਨ ਆ ਨਾ। ਤੇ ਆਹ ਕੱਟੀ ਆ, ਸਾਰੇ ਨੀਲੀ ਰਾਵੀ ਦੇ ਮਾਰਕੇ ਪੂਰੇ ਕਰਦੀ ਆ, ਮਗਰਲੇ ਪੈਰ ਚਿੱਟਾ ਤੇ ਮੂਹਰਲੇ ਪੈਰਾਂ ਤੇ ਵੀ ਵਧੀਆ ਨਿਸ਼ਾਨ ਹੈ ਤੇ ਟੇਢੇ ਕੱਟ 'ਚ ਤੇ ਅੱਖਾਂ ਕੋ ਪੂਰਾ ਫੁੱਲ ਸ਼ਕੀਨ ਆ ਨਾ। ਇਹ ਕੱਟੀ ਆ ਤੇ ਇਹਦਾ ਤਿੰਨ ਕੱਟੀਆਂ ਹੋਰ ਰਹੀਆਂ, ਜਿਵੇਂ ਆਹ ਖੜੀ ਕੱਟੀ, ਲਗਭਗ ਸਾਲ ਸਵਾ ਸਾਲ ਕੱਟੀਆਂ ਨੇ ਹੋਣਗੀਆਂ, ਬਾਕੀ ਬਾਈ ਨਾਲ ਗੱਲਬਾਤ ਕਰ ਲਾਂਗੇ। ਇਹ ਛੋਟੇ ਭਾਅ ਦੀਆਂ ਤੇ ਇੱਕ ਹੈਗੀ ਹੈਗੀ ਆਹ ਨੀਲੀ ਰਾਵੀ ਚ ਨਾ। ਹਾਲਾਂਕਿ ਕਰੈਕਟਰ ਬਹੁਤ ਸੋਹਣੇ ਹੈਗੇ, ਉਹ ਰੰਗ ਜਿਹੜਾ ਕੁਦਰਤੀ ਪ੍ਰਮਾਤਮਾ ਵੱਲੋਂ ਹੁੰਦਾ ਹੈਗਾ ਨਾ। ਤੇ ਬਾਕੀ ਖਾਸ ਰੇਟ ਤੁਹਾਨੂੰ ਵਿੱਚ ਹੀ ਕਰ ਦਾਂਗੇ, ਭਰਾ ਲਾਂਭੇ ਦਿੰਦੇ ਵੀ ਰੇਟ ਨਹੀਂ ਵਿੱਚ ਕਰ ਦੇਗੇ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਕੀ ਡਿਟੇਲ ਨਾ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਰਾਹੁਲ?
ਵਧੀਆ ਬਾਈ ਲੱਖੇ।
ਤੇ ਨਾਮ ਤੇ ਪਿੰਡ ਐਡਰੈਸ ਬੋਲ ਦਿਓ।
ਨਾਮ ਮੇਰਾ ਵੀਰੇ ਰਾਹੁਲ ਆ, ਪਿੰਡ ਆਪਣਾ ਰਾਈਆ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਗਿਆ ਤੇ ਮੋਬਾਈਲ ਨੰਬਰ 90563 14210 ਆ ਵੀਰੇ।
ਠੀਕ ਆ, ਇਹਦੋਂ ਤਪਾ, ਭਦੌੜ ਤੇ ਰਾਮਪੁਰਾ ਤਿੰਨਾਂ ਸ਼ਹਿਰਾਂ ਵਿਚਕਾਰ ਪਿੰਡ ਰਾਈ ਆ ਗਿਆ।
ਹਾਂ, ਇਹਨਾਂ ਸਾਹਮਣੇ ਚ ਰਹਿ ਗਿਆ ਬਾਈ। ਹਾਂ ਜੀ।
ਤੇ ਨੰਬਰ ਬੋਲਤਾ ਨਾ ਆਪਾਂ?
90563 14210 ਵੀਰੇ।
ਠੀਕ ਆ, ਇਧਰੋਂ ਸਟਾਰਟ ਕਰ ਲਈ ਫਿਰ।
ਇਹ ਤਾਂ ਛੋਟੀ ਤੋਂ ਕਰ ਲੈ।
ਇੱਥੋਂ ਕਰ ਚੱਲ ਫਿਰ।
ਹਾਂ, ਛੋਟੀ ਤੋਂ ਕਰ।
ਤਕਰੀਬਨ ਸਾਰਾ ਖੀਰੀਆਂ ਹੀ ਆ।
ਹਾਂ ਬਾਈ, ਸਾਰੀਆਂ ਖੀਰੀਆਂ ਨੇ।
ਠੀਕ ਆ।
ਦੰਦਾਂ ਦੀ ਗਾਰੰਟੀ, ਉਹ ਥਣ ਵੀ ਸਾਰੀਆਂ ਦੇ ਚਾਰ ਚਾਰ ਹੀ।
ਜੇ ਪਹਿਲੇ ਨੰਬਰ ਤੇ ਕੱਟੀ ਆ ਨਾ, ਲਗਭਗ ਜੇ ਕਿੰਨੀ ਕੁ ਉਮਰ ਦੀ ਹੋਊਗੀ?
ਹਾਂ ਬਾਈ। ਇਹ ਬਾਈ ਸਾਲ ਕੁ ਦੀ ਉਮਰ ਦੀ ਆ।
ਸਾਲ ਦੀ।
ਹਾਂ, ਮੂੰਹ ਮੱਥਾ ਬਹੁਤ ਚੰਗਾ ਲੈ, ਪਹਿਲਾਂ ਸਿੰਗੀ ਚੈੱਕ ਕਰਾ ਦੇ ਕੱਟੀ ਦਾ।
ਲੈ ਮਿੱਤਰੋ, ਸਾਲ ਦੀ, ਜਿਵੇਂ ਸਾਲ ਸਵਾ ਸਾਲ ਦੀ ਕੱਟੀ ਹੋਵੇ, ਸਿੰਗ ਦੇਖੋ, ਨਾਲ ਹੀ ਕਰਮ ਵਾਲੇ ਨੇ ਮੋੜਨੇ ਸਟਾਰਟ ਕਰਤੇ।
ਲੈ ਦੇਖ ਲੈ ਜਮਾ। ਹਾਂ, ਬੂਥ ਵੀ ਬਹੁਤ ਚੰਗਾ ਬਾਈ।
ਇਧਰੋਂ ਵੀ ਹਾਂ, ਛੋਟੇ ਜਿਹੇ ਮਤਲਬ ਮੂੰਹ ਚ ਆ ਗਈ, ਕੋਈ ਜ਼ਿਆਦਾ ਹੋ ਨਹੀਂ ਹੈ, ਧੌਣ ਲੰਬੀ ਆ ਗਈ ਤੇ ਪਤਲੇ ਪਿੰਡੇ ਚ।
ਹਾਂ, ਬਹੁਤ ਚੰਗੀ ਮਹਿੰਦੀ ਆ ਬਾਈ। ਆਹ ਚੀਜ਼ ਦੇਖ ਕੱਟੀ ਦੀ ਇੱਥੋਂ ਉੱਪਰੋਂ, ਆਹ ਚੀਜ਼ ਦੀ ਚੜਾਈ ਚੈੱਕ ਕਰਾ ਦੇ।
ਠੀਕ ਹੈ। ਇੱਥੋਂ ਦੇਖ ਲਓ ਜੀ, ਘੁਮਾ ਗਿਆ ਐ ਨੂੰ ਕਰੀ ਬੈਕ ਸਾਈਡ ਨੂੰ, ਐ ਘੁਮਾਈ ਮਾੜਾ ਬੈਕ ਸਾਈਡ ਦਿਖਾ ਦਈਏ ਆਪਾਂ ਨੂੰ, ਪੁੜੇ ਪੜ ਦਿਖਾ, ਇੱਥੇ ਰੋਕ ਲਈ, ਇੱਥੋਂ ਪਿੱਠ ਵਾਲਾ ਚੈੱਕ ਕਰ ਲਓ ਕੱਟੀ ਦਾ ਤੇ ਝੋਲੀ ਦੇਖੋ ਮਿੱਤਰੋ।
ਲੈ ਬਾਈ, ਥਣ ਥੁਣ ਚੈੱਕ ਕਰਾ ਦੇ ਬਾਈ। ਲੈ
ਹਾਂ ਜੀ, ਆਹ ਦੇਖੋ ਝੋਲੀ, ਚਾਰ ਥਣ ਤੇ ਸੋਹਣੇ ਲੱਗੇ ਅੱਜ।
ਝੋਲੀ ਦਿਖਾਉਂਦੀ ਆ ਬਾਈ, ਕੱਲੇ ਐ ਨਹੀਂ ਵੀ ਥਣ ਜਿਹੀ ਨੇ।
ਹਾਂ, ਤੇ ਆਹ ਦੇਖੋ ਮਾਲ ਜੀ ਪੂਛ ਚਾ ਕੇ ਖੜ ਗਈ, ਵਿੱਚ ਤਾਂ ਲੱਤਾਂ ਜਾਂ ਮਾਰਦਾ ਹੁੰਦਾ ਨਾ,
ਹਾਂ, ਆਹ ਚੀਜ਼ ਦੇਖ ਲੈ ਬਾਈ, ਜਮਾ ਸਟੇਟ ਪਈ ਹੈਗੀ, ਐ ਨਹੀਂ ਵੀ ਢਲਮੀ ਜੀ ਆ।
ਉਹ ਵੀ ਖਾਸੀ ਚੜਾਈ ਖਾਸੀ ਆ ਗਈ ਇੱਥੋਂ।
ਹਾਂ ਬਾਈ, ਵਧੀਆ ਸਮੀ ਵਾਲੀ ਕੱਟੀ ਆ,
ਆਹ ਚੀਜ਼ ਇੱਥੋਂ ਖੜ, ਇੱਥੇ ਇਹ ਇੱਥੋਂ ਦੇਖੋ ਜੀ ਕੱਟੀ ਨਾ।
ਰੰਗ ਬਹੁਤ ਚੰਗਾ ਬਾਈ, ਐ ਪਈ ਆ ਕਾਲੀ।
ਸਿੰਘ ਸੁੰਗ ਵੀ ਸੋਹਣਾ ਕੱਟੀ ਦਾ। ਤੋਰ ਫਿਰ ਨਾਲ ਦੀ ਰਹਿਣ ਨੂੰ ਇੱਕ ਬੰਨ ਦੇ ਤੋਰ ਕੇ। ਤੇ ਇਹਦਾ ਫਿਰ ਲੈਣ ਦਾ ਜਾਂ ਰੇਟ ਦੱਸ ਫਿਰ ਕਿੰਨਾ ਲੈਣਾ?
ਇਹਦਾ ਬਾਈ ਮੁੱਲ ਤਾਂ ਯਾਰ ਕੁਛ ਕਰ ਲਈਏ, 25 ਕਰ ਲਈਏ, 26 ਕਰ ਲਈਏ, ਹਾਂ ਤੇ ਨਾ ਵਾਲਾ ਰੇਟ 20,000 ਦੀ ਦੇਣੀ ਆ।
20,000 ਰੁਪਿਆ।
ਹਾਂ ਬਾਈ।
ਲੈ ਬਿਲਕੁਲ ਜਾਇਜ਼ ਰੇਟ ਅੱਜ ਦੀ ਘੜੀ, ਚਾਹੇ ਇਹਨੂੰ ਹਾੜੀ ਕਰਕੇ ਮੰਨ ਲਿਓ ਤੇ ਚਾਹੇ ਬਾਈ ਦਾ ਸੌਦਾ ਹਿਸਾਬ ਨਾਲ ਕਰਿਆ ਹੁੰਦਾ ਖਿੱਚ ਧੂ ਕੇ ਤਾਂ ਲਾ ਲਓ ਨਾ ਤੁਹਾਨੂੰ।
ਹਾਂ ਵੀਰੇ,
ਸਿੰਗਾ ਸੁੰਗਾ ਸ਼ਕੀਨਾਂ ਤੇ ਝੋਲੀ ਵੀ ਚੰਗੀ ਕਰਮ ਵਾਲੀ ਦੀ ਤੇ ਵਜਨ ਵੀ ਚੰਗਾ ਹੈ, ਕੋਈ ਗਿੱਟਾ ਹਾਂ ਬਣਨ ਵਾਲੀ ਚੰਗੀ, ਜੇ ਸਾਹ ਸਾਹ ਚੰਗਾ ਕੋਈ ਭਰਾ ਚੰਗੀ ਕਰੂਗਾ।
ਚੰਗੀ ਕੱਟੀ ਬਣਨ ਵਾਲੀ ਆ ਬਾਈ ਯਾਰ। ਹਾਂ,
20,000 ਤੁਹਾਨੂੰ ਇਹ ਚੋਂ ਕੋਈ ਛੋਟਾ ਛੋਟਾ ਵਧੀਆ ਹਾਂ ਕਰ ਦੂਗਾ।
ਬਸ ਹੋਰ ਆਪਾਂ ਮਾਨ ਤਾਨ ਜਿਹਾ ਕਰਦਾ ਬਾਈ, ਬਾਹਲਾ ਬੱਟਾ ਤਾਂ ਨਹੀਂ ਪੈਣਾ, ਮਾਨ ਤਾਨ ਕਰਦਾ।
ਇੱਥੋਂ ਚੈੱਕ ਕਰ ਲਓ। ਇੱਥੋਂ ਦੇਖੋ ਸਿੰਗ ਸੁੰਗ ਸੋਹਣੇ ਤਿਆਰ ਕਰੂ ਕਰਮ ਵਾਲੀ। ਤੇ ਅੱਗੇ ਆ ਗਈ ਬਾਈ 2 ਨੰਬਰ ਤੇ ਕੱਟੀ ਹੈ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂ ਵੀਰੇ, ਇਹ ਬਾਈ 1.25 ਸਾਲ ਦੀ ਆ।
ਸਵਾ ਕੁ ਸਾਲ ਦੀ ਆ।
ਹਾਂ ਹਾਂ ਵੀਰੇ, ਲੈ ਫੇਸ ਕੁਆਲਿਟੀ ਚੈੱਕ ਕਰਾ ਦੇ ਪਹਿਲਾਂ।
ਕੱਦ ਕਾਠ ਚੰਗਾ ਕੱਟੀ ਦਾ ਨਾ, ਫੇਸ ਕੁਆਲਿਟੀ ਚੈੱਕ ਕਰ ਲਓ। ਇਹ ਵੀ ਨਾਲ ਦੀ ਨਾਲ ਸਿੰਗ ਥੋੜਾ ਜਿਹਾ ਉੱਪਰ ਦੀ ਮੋੜਨਾ ਸ਼ੁਰੂ ਕਰਤਾ, ਕਿਸੇ ਪਸ਼ੂ ਦੀ ਨਸਲ ਦੀ ਥੱਲੋਂ ਸਟਾਰਟ ਕਰ ਲੈਂਦਾ ਮੋੜਨਾ, ਕੋਈ ਉੱਪਰ ਦੀ ਕਰਦਾ ਨਾ।
ਹਾਂ ਬਾਈ।
ਇੱਥੋਂ ਚੈੱਕ ਕਰ ਲਓ।
ਹਾਂ, ਲੰਬਾਈ ਲੰਬੂਈ ਸੋਹਣੀ ਆ ਬਾਈ ਕੱਟੀ ਦੀ ਇਹਦੀ ਵੀ। ਹਾਂ ਠੀਕ ਆ, ਲੱਸੀਆਂ ਲਾਮੀਆਂ ਜਿਹੀਆਂ ਨਹੀਂ ਹੈਗੀਆਂ ਬਾਈ, ਵਧੀਆ ਸਮੀਆਂ ਪਲੀਆਂ ਕੱਟੀਆਂ।
ਵਜਨ ਵਾਲੀ ਕੱਟੀ ਆ ਨਾ, ਕੋਈ ਲੱਸੀ ਲਾਵੀਂ।
ਲੈ ਝੋਲੀ ਇਹਦੀ ਵੀ ਚੈੱਕ ਕਰਾ ਦੇ ਬਾਈ।
ਚਾਲ ਚੂਲ ਖੁੱਲੀ ਸਾਰਿਆਂ ਕੱਟੀਆਂ ਦੀ। ਲੈ ਰੁਕੀ, ਲੈ ਇੱਥੇ ਤੁਹਾਨੂੰ ਝੋਲੀ ਦਿਖਾ ਦਿੰਦਾ ਮਿੱਤਰੋ, ਤੇ ਇੱਥੋਂ ਚੈੱਕ ਕਰ ਲਓ, ਚਾਰ ਥਣ ਪੂਰੇ ਸੋਹਣੇ ਲੱਗੇ ਹੋਏ ਨੇਗੇ।
ਲੈ ਬਾਈ।
ਚੰਗੀ ਹੈ ਝੋਲੀ ਨਾ, ਥਣਾਂ ਤੋਂ ਮਾੜਾ ਨਹੀਂ ਹੁੰਦਾ ਬਾਈ ਕੋਲ ਕੱਟੀਆਂ।
ਹਾਂ ਵੀਰੇ,
ਤੇ ਰੋਕੀ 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 ਰੋਕੀ।
ਚਾਰ ਚਾਰ ਹੀ ਥਣ ਨੇ ਬਾਈ ਯਾਰ ਸਾਰੀਆਂ।
ਤੇ ਇਹਦਾ ਦੱਸ ਲੈਣ ਦੇ ਰੇਟ ਇੱਥੋਂ ਕੀ ਲੈਣਾ?
ਇਹਦੇ ਬਾਈ ਯਾਰ ਹਾਂ ਤੇ ਨਾ 22,000 ਦੀ ਦੇ ਦਾਂਗੇ, ਬਾਹਲੇ ਆਪਾਂ ਰੇਟ ਜੇ ਨਹੀਂ ਕਰਨੇ ਜਮਾ ਜਾਇਜ਼।
ਉਹ ਜਿਹੜੀ ਸਾਲ ਦੀ ਹੈ 20,000 ਹੈ, ਇਹ 2 ਮਹੀਨੇ ਉੱਪਰ ਆ, ਇਹਦਾ 2000 ਉੱਪਰ ਰੇਟ ਲੱਗ ਗਿਆ।
ਹਾਂ ਹਾਂ, ਇਹ ਬਾਈ ਦੀ ਦੇ ਦਾਂਗੇ ਬਾਈ।
ਇਹ ਬਾਈ ਚੋਂ ਤੁਹਾਡਾ ਬਾਈ ਛੋਟ ਛਾਪਾ ਵਧੀਆ ਮਾਨਤਾਨ ਕਰ ਦੂ, ਕੋਈ ਗੱਲ ਨਹੀਂ।
ਹਾਂ ਵੀਰੇ,
ਤੇ ਮੈਂ ਇੱਥੋਂ ਨੇੜੇ ਹੋ ਕੇ ਦਿਖਾ ਲਾਂ ਕੱਟੀ ਰਾਜੀ ਰੂਜੀ ਪੂਰੀ ਹੈ ਮਿੱਤਰੋ, ਇੱਥੋਂ ਚੈੱਕ ਕਰ ਲਓ ਨਾ, ਕੋਈ ਲਿੱਸੀ ਲਾਮੀ ਨਹੀਂ ਹੈ ਕੱਟੀ। ਇੱਥੋਂ ਧੌਣ ਤੋਂ ਸਿਰ ਸੂ ਚੈੱਕ ਕਰ ਲਓ ਕੱਟੀ ਦਾ। ਠੀਕ ਹੈ ਵੀਰੇ, ਬੰਨ ਦੇ। ਤੇ ਹਾਲਾਂਕਿ ਬਾਈ ਕਹਿੰਦਾ ਚੰਗੇ ਰਿਕਾਰਡ ਦੀਆਂ, ਪਰ ਬਾਈ ਨੇ ਨਾ 18 ਵਾਲੀ ਕਹਿਣਾ, ਨਾ 20 ਵਾਲੀ ਕਹਿਣਾ, ਤੇ ਨਾ ਫਲਾਣੇ ਦੀ, ਉਹ ਕਿਸੇ ਉਮਰ ਦੀ ਕਹਿਣਾ, ਹਨਾ ਵੀਰੇ।
ਹਾਂ ਵੀਰੇ,
ਤੇ ਅੱਗੇ ਆ ਗਈ 3 ਨੰਬਰ ਤੇ ਨਾ
ਹਾਂ ਬਾਈ, ਇਹ ਕੱਟੀ ਨੀਲੀ ਰਾਵੀ ਚ ਆ ਬਾਈ, ਇੱਕ ਸਿੰਗ ਵੀ ਚਿੱਟਾ ਦਾ, ਚੈੱਕ ਕਰਾ ਦੇ।
ਨੀਲੀ ਰਾਵੀ। ਰੋਕੀ, ਪਰ ਤਾਂ ਅੱਖਾਂ ਦਿਖਾ ਦੀ, ਲੈ ਅੱਖਾਂ ਚੈੱਕ ਕਰ ਲਓ। ਤੇ ਬਾਕੀ ਤੁਹਾਨੂੰ ਪਹਿਲਾਂ ਗੱਲ ਕੀਤੀ ਹੈ ਮੈਂ, ਜਿਹੜਾ ਰੰਗ ਹੁੰਦਾ ਨਾ ਪਰਮਾਤਮਾ ਦੀ ਦੇਣ ਹੁੰਦਾਗਾ।
ਰੰਗ ਬਹੁਤ ਸੋਹਣਾ ਬਾਈ ਯਾਰ, ਗਾਈਆਂ ਨਾਲ ਦਾ ਰੰਗ ਆ।
ਹਾਂ, ਕਈ ਵਾਰੀ ਰੰਗ ਵੱਧ ਚਿੱਟਾ ਆ ਜਾਂਦਾ ਜਾਂ ਵੱਧ ਕਾਲਾ ਆ ਜਾਂਦਾਗਾ।
ਹਾਂ ਬਾਈ,
ਹਾਲਾਂਕਿ ਕੱਟੀ ਦਾ ਢਾਂਚਾ ਨੀਲੀ ਰਾਵੀ ਚ ਹੀ ਹੈ। ਕਿੰਨੀ ਕੁ ਉਮਰ ਦੀ ਲਗਭਗ ਜੇ?
ਪਿਓਰ ਨੀਲੀ ਰਾਵੀ ਆ ਬਾਈ। ਇਹ ਵੀ 1.25 ਸਾਲ ਦੀ ਆ ਬਾਈ।
ਸਵਾ ਕੁ ਸਾਲ ਦੀ ਹੈ, ਸੋਹਣੀ ਆ।
ਹਾਂ ਬਾਈ, ਲੈ ਫੇਸ ਚੈੱਕ ਕਰਾ ਦੇ, ਨੋਜ਼ ਚੈੱਕ ਕਰਾ ਦੇ, ਪਿੰਕ ਆ, ਇਹਦੀ ਜੀਭ ਵੀ ਬਾਈ ਗੁਲਾਬੀ ਆ।
ਹਾਂ ਜੀ, ਤਾਂ ਖਰੇ ਗੁਲਾਬੀ ਹੋਣੀ ਹੈ ਜੀ, ਤੇ ਰੰਗ ਚਿੱਟਾ ਆ ਗਿਆ।
ਹਾਂ
ਠੀਕ ਹੈ, ਸਵਾ ਕੁ ਸਾਲ ਦੀ ਵੀ।
ਹਾਂ ਬਾਈ, 1.25 ਸਾਲ ਦੀ। ਝੋਲੀ ਇਹਦੀ ਵੀ ਚੈੱਕ ਕਰਾ ਦੇ ਬਾਈ, ਬਹੁਤ ਸੋਹਣੀ ਆ।
ਠੀਕ ਹੈ ਜੀ, ਇੱਥੋਂ ਚੈੱਕ ਕਰ ਲਓ ਕੱਟੀ ਦੀ, ਥਣ ਵੀ ਖੋਲ।
ਐ ਝੋਲੀ ਆ ਇਹਦਾ ਜਿਵੇਂ ਗੱਭਣਾਂ ਕੱਟੀਆਂ ਦੀ ਹੁੰਦੀ ਹੈਗੀ। ਦੇਖ ਬਾਲ ਬੋਲ ਪੂਰੇ ਦਿਖਾਉਂਦੇ ਆ।
ਇੱਥੋਂ ਚੈੱਕ ਕਰੋ ਜੀ। ਥਣ ਤੁਹਾਨੂੰ ਪੂਰੇ ਸੋਹਣੇ ਨਾ, ਬਲਾ ਵਾਲੀ ਝੋਲੀ ਆ ਗਈ ਪੂਰੀ।
ਹਾਂ ਬਾਈ, ਹਾਂ ਵੀਰੇ।
ਇੱਥੋਂ ਪਿੱਛੋਂ ਚੈੱਕ ਕਰ ਲਓ। ਇਹਦਾ ਫਿਰ ਲੈਣ ਦੇ ਰੇਟ ਕੀ ਕਰਨਾ?
ਇਹਦਾ ਬਾਈ ਯਾਰ 40 45 ਦਾ ਨਹੀਂ ਮੰਗਦੇ ਆਪਾਂ, ਹਾਂ ਤੇ ਨਾ ਬਸ 33,000 ਰੁਪਏ ਦੀ ਕੱਟੀ ਦੇ ਦਾਂਗੇ।
ਠੀਕ ਆ, 33 ਚੋਂ ਮਾਨਤਨ ਕਰ ਦਾਂਗੇ।
ਹਾਂ ਹਾਂ,
ਠੀਕ ਹੈ, ਸਵਾ ਕੁ ਸਾਲ ਦੀ ਕੱਟੀ ਆ ਮਿੱਤਰੋ, 33,000 ਬਾਈ ਨੇ ਮੁੱਲ ਕਰਿਆ। ਬਾਈ ਕਹਿੰਦਾ ਚਾਹੇ 35 ਕਰਾ ਲਓ, 40 ਕਰਾ ਲਓ, ਤੁਹਾਨੂੰ 33,000 ਦੀ ਕੱਟੀ ਦੇ ਦਾਂਗੇ। ਬਾਕੀ ਤੁਹਾਡਾ ਇਹ ਚੋਂ ਵੀ ਛੋਟ ਛੱਪਾ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਕੀ ਕੱਟੀ ਹਾਂ ਧੁੰਨੀ ਚੈੱਕ ਕਰੋ, ਤੁਹਾਨੂੰ ਬਹੁਤ ਸੋਹਣੀ ਲੱਗੀ ਵੀ ਕੱਟੀ ਦੀ, ਵਧੀਆ ਸਾਹੀਵਾਲ ਗਾਂ ਵਾਲਾ ਕੰਮ ਹੈਗਾ, ਸਟਰਕਚਰ ਸੋਹਣਾ ਕੱਟੀ ਦਾ ਕੁੱਲ ਮਿਲਾ ਕੇ।
ਨਿਸ਼ਾਨ ਨਿਸ਼ੂਨ ਪੂਰੇ ਆ ਬਾਈ ਐ ਜਮਾ। ਹਾਂ ਬਾਈ,
ਰੋਕੀ ਰੋਕੀ ਰੋਕੀ, ਇੱਕ ਮਿੰਟ ਰੋਕੀ, ਖੜੀ ਰਹਿਣ ਦੇ। ਕਿੰਨੀ ਕੁ ਉਮਰ ਦੀ ਕੱਟੀ ਇਹ?
ਇਹ ਬਾਈ 1.5 ਸਾਲ ਦੇ ਲਗਭਗ ਹੋਊਗੀ, 1.5 ਸਾਲ ਤੋਂ ਅੱਧਾ ਮਹੀਨਾ ਘੱਟ ਹੋਊਗੀ, 1.5 ਦੀ ਮੰਨ ਲਿਆ ਗੱਲ।
ਸਿੰਘ ਦਾ ਲੈ ਪਹਿਲਾਂ ਤਾਂ ਕੱਟ ਚੈੱਕ ਕਰੋ, ਟੇਢੇ ਕੱਟ ਚ ਤੇ ਅੱਖਾਂ ਦੇਖੋ ਜਮਾਂ ਐ ਦੀਵਿਆਂ ਵਾਂਗੂ ਜਗਦੀਆਂ ਮਿੱਤਰੋ।
ਹਾਂ ਬਾਈ,
ਤੇ ਸਿੰਗ ਦੇਖੋ ਨਾਲ ਹੀ ਕੱਟੀ ਨੇ ਮੋੜਨਾ ਸਟਾਰਟ ਕਰਤਾ।
ਜਮਾ ਨਾਲ ਹੀ ਮੋੜ ਗਈ ਬਾਈ।
ਲਗਭਗ 1.5 ਸਾਲ ਦੀ ਕੱਟੀ, ਝੋਲੀ ਪਹਿਲਾਂ ਦਿਖਾਈ, ਫੇਰ ਤੋਰਾਂਗੇ ਆਪਾਂ।
ਇਹ ਡਰਦੀਆਂ ਥੋੜਾ ਜਿਹਾ ਬਾਈ।
ਥੋੜਾ ਕਈ ਵਾਰ ਪੁੱਛਣਾ ਇੱਥੇ ਹੀ ਰੁਕ ਚੱਲ, ਪਹਿਲਾਂ ਗੇੜਾ ਕਢਾ ਫਿਰ ਫੇਰ ਦੇਖਣਾ। ਥਾਂ ਤੁਹਾਨੂੰ ਬਹੁਤ ਚੰਗੇ ਲੱਗੇ ਹੈਗੇ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਤਕਰੀਬਨ ਆਹ ਕੱਟੀ ਮੈਂ ਮੰਨ ਲਓ ਵੀ 4 ਮਹੀਨੇ ਤੱਕ ਟੀਕਾ ਭਰਾ ਲੂ ਨਾ ਇਹ, 4-5 ਮਹੀਨੇ ਤੱਕ।
ਹਾਂ ਬਾਈ, 3-4 ਮਹੀਨੇ, ਬਾਕੀ ਸੇਵਾ ਤੇ ਅਗਲੇ ਦੀ, ਜੇ ਪਾਊ ਨਹੀਂ ਕੁਛ ਹਾਂ ਫਿਰ ਭਰਾਊਗਾ ਵੀ ਕਿੱਥੋਂ।
ਹਾਂ, ਉਹੀ ਸੇਵਾ ਤਾਂ ਆਪਾਂ ਜ਼ਰੂਰੀ, ਪਹਿਲੀ ਜ਼ਰੂਰੀ ਹੈ ਨਾ। ਲੈ ਟਕਾਈ ਨਾ ਕਢਾ ਦੇ ਗੇੜਾ। ਇੱਥੋਂ ਚੈੱਕ ਕਰ ਲਓ ਜੀ, 1.5 ਸਾਲ ਦੀ ਇੱਕ ਨੀਲੀ ਰਾਵੀ, ਚਾਰੇ ਪੈਰ ਚਿੱਟੇ ਆ ਗਏ, ਮਗਰਲੇ ਵੱਧ ਹੈ ਤੇ ਮੂਲ ਨਿਸ਼ਾਨੇ ਵਧੀਆ ਨੇਗੇ ਨਾ।
ਹਾਂ ਬਾਈ, ਲੈ ਹੈਟ ਰੂਟ ਚੈੱਕ ਕਰਾ ਦੇ ਬਾਈ ਯਾਰ,
ਹਾਈਟ ਵੀ ਚੰਗੀ ਹੈ ਕੱਟੀ ਦੀ। ਇੱਥੇ ਹੀ ਲਈ ਹਾਂ ਬੰਨ ਕੇ ਥਾਂ ਦਿਖਾ ਦਾਂਗੇ, ਕੋਈ ਚੱਕਰ ਨਹੀਂ।
ਲੈ ਸਿੰਗ ਦਿਖਾ ਦੇ ਬਾਈ।
ਤੇ ਇੱਥੋਂ ਤੁਸੀਂ ਮੂਹਰਲਾ ਪੈ ਦਿਓ, ਇੱਧਰ ਉਰਲਾ ਦੇ ਲਓ ਨਾ। ਇੱਥੋਂ ਚੈੱਕ ਕਰ ਲਓ ਕੱਟੀ ਦੀ।
ਇਹਦਾ ਫਿਰ ਲੈਣ ਦਾ ਰੇਟ ਦੱਸ ਕੀ ਕਰਨਾ
ਇਹ ਬਾਈ 35,000 ਦੀ ਦੇ ਦਾਂਗੇ, 35,000 ਦੀ ਦੇ ਦਾਂਗੇ।
ਹੈ ਜੀ? 35,000 ਦੀ। 35 ਚ ਬਾਈ ਕਹਿੰਦਾ ਵਾਧਾ ਘਾਟਾ ਜ਼ਰੂਰ, ਤੁਹਾਡਾ ਫਿਕਸ ਪ੍ਰਾਈਸ ਕਿਸੇ ਦਾ ਨਹੀਂ ਹੈਗਾ।
ਮਾਨ ਤਾਨ ਜਾ ਕਰਦਾ ਬਾਈ।
ਹਾਂ, ਖੁਰਕ ਖੁਰਕ ਹੀ ਕਰ ਬਸ, ਦਿਖਾ ਨਾ ਬੋਝ ਕੇ ਥਾਂ ਤਾਂ ਇੱਥੇ ਚੈੱਕ ਕਰ ਲਓ ਥਾਂ ਤਾਂ ਜੀ।
ਲੈ
ਝੋਲੀ ਚੰਗੀ ਹੈ, ਚਾਰ ਥਾਣਾਗੇ, ਪੂਰੇ ਬਲਾਂ ਵਾਲੀ ਝੋਲੀ ਹੈਗੀ।
ਆਹ ਚੀਜ਼ਾਂ ਦੀ ਲੰਬਾਈ ਬਾਈ ਬਹੁਤ ਆ ਕੱਟੀਆਂ ਦੀ।
ਹਾਂ, ਰਾਜ ਹੀ ਹੈ ਪੂਰੀ।
ਹਾਂ, ਸਮੀਆਂ ਬਲੀਆਂ ਕੱਟੀਆਂ, ਐ ਨਹੀਂ ਬਾਹਲਾ ਮੱਥਾ ਮਾਰਨਾ ਪਊਗਾ, ਦੋ ਦੋ ਕੱਟੇ ਖਾ ਕੇ ਇਹਨਾਂ ਨੇ ਮਤਲਬ ਸੀਮਨ ਲੈ ਲੈਣਾਗਾ।
ਇਹਦਾ 35 ਤੇ ਇਹਦਾ 33, ਤੇ ਜੇ ਕਿਸੇ ਨੇ ਦੋਨਾਂ ਜੋੜਾ ਲੈ ਲਿਆ ਫਿਰ ਕਰ ਦੇਗਾ ਮਾਨ ਤਾਂ।
ਇਹਦਾ 33 ਬਾਈ। ਉਹ ਜਿਹਾ ਮਾਨ ਤਾਨ ਕਰ ਦਾਂਗੇ, ਵਧੀਆ ਕਰ ਦਾਂਗੇ। ਹਾਂ ਜਿਹੜੇ ਨੇ ਬਾਈ ਪੰਜੇ ਇਕੱਠੀਆਂ ਲੈ ਲਈਆਂ, ਪਹੁੰਚ ਫ੍ਰੀ ਕਰ ਦਾਂਗੇ ਯਾਰ।
ਠੀਕ ਆ, ਤੇ ਇਹਨੂੰ ਬਾਹਰ ਕੱਢ ਲੈ ਫੇਰ ਕਰਾਂਗੇ ਗੱਲ।
ਹਾਂ ਹਾਂ
ਅੱਛਾ, ਪਹੁੰਚ ਫ੍ਰੀ ਹੈ, ਚਾਹੇ ਜਿੱਥੇ ਮਰਜ਼ੀ ਬੁਲਾ ਲੈ ਪੰਜਾਬ 'ਚ।
ਭੇਜ ਦਾਂਗੇ। ਹਾਂ, ਪੰਜਾਬ ਚ ਜਿੱਥੇ ਮਰਜ਼ੀ ਹੋਵੇ।
ਠੀਕ ਆ, ਇਹਨੂੰ ਲਿਆ ਬਾਹਰ ਕੱਢ ਕੇ।
ਹਾਂ,
ਕਿੰਨੀ ਕੁ ਉਮਰ ਦੀ ਆ?
ਇਹ ਬਾਈ 1.5 ਸਾਲ ਦੇ ਲਗਭਗ ਆ, ਡਾਇਮੰਡ ਪੀਸ ਹੀ ਆ।
ਇੱਥੇ ਰੋਕ ਲਾ, ਰੋਕ ਲਾ ਇੱਥੇ ਨੂੰ ਲੈ ਪਤਾ ਸਹੀ।
ਲੈ ਪਹਿਲਾਂ ਫੇਸ ਕੁਆਲਿਟੀ ਚੈੱਕ ਕਰਾ ਦੇ।
ਹਾਂ, ਤੇ ਕੱਦ ਕਾਠ ਮਿੱਤਰੋ ਪੂਰਾ ਐ ਮੰਨ ਲਓ ਵੀ ਜਿਵੇਂ 2-2.5 ਸਾਲ ਦੀ ਕੱਟੀ ਦਾ ਹੁੰਦਾ।
ਰਿਕਾਰਡ ਬਾਈ ਇਹਦਾ ਵੀ ਆਪਾਂ ਨੂੰ ਬੰਦੇ ਨੇ ਸਾਰਾ ਹੀ ਦਿੱਤਾ ਹੈ ਨਾ, ਮੋਦੀ ਦੀ ਦੱਸਿਆਗਾ, ਬਾਕੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ, ਜਿਹੜੀ ਮਰਜ਼ੀ ਮੰਨ ਕੇ ਲੈ ਲੇ।
ਹਾਂ, ਮੋਦੀ ਦੀ।
ਹਾਂ ਹਾਂ, ਕੱਟੀ ਦਾ।
ਠੀਕ ਹੈ। ਹਾਂ, ਭਰਾ ਕਹਿੰਦਾ ਦੇਖੋ ਜਿੱਥੋਂ ਖਰੀਦਣਾ ਉਹਨੇ ਮੋਦੀ ਦੀ ਕਿਹਾ, ਤੁਸੀਂ ਜਿਹੜੀ ਮਰਜ਼ੀ ਮੰਨ ਲਿਓ।
ਹਾਂ, ਮੈਂ ਵੀ ਬਹੁਤ ਚੰਗੀ ਦੀ ਆ ਬਾਈ, 17 18 ਸੀਰੀ ਮੈਂ ਦੀ ਕੱਟੀ ਆ, 1.5 ਸਾਲ ਦੀ ਦੱਸਿਆ ਬਾਈ ਯਾਰ ਆਪਾਂ ਨੂੰ।
ਹਾਂ, ਕਿੰਨੀ ਕੁ ਉਮਰ ਦੀ ਆ? ਪਲੀ ਬਹੁਤ ਆ ਨਾ।
ਹਾਂ, ਬਾਹਲੀ ਸੇਵਾ ਵਾਲੇ ਘਰੋਂ ਆਈ ਹੈਗੀ,
ਐ ਪਿੱਛੇ ਰੋਕੇ, ਪਿੱਛੇ ਇੱਥੇ ਇੱਥੇ ਇੱਥੋਂ ਕੱਦ ਦੇਖੋ ਮਿੱਤਰੋ ਤੇ ਵਜਨ ਚੈੱਕ ਕਰ ਲਓ, ਪੂਰਾ ਫੁੱਲ ਕੱਦ ਕਾਠ ਹੈ। ਤੇ ਹਾਲਾਂਕਿ ਹਜੇ ਜਿਹੜੀ ਲੂਈ ਹੈਗੀ 10 ਦੀ ਵੀ 1.5 ਸਾਲ ਦੀ ਕੱਟੀ ਹੋਊਗੀ।
ਬੱਚਿਆਂ ਵਾਲੀ ਆ ਬਾਈ ਲੂਈ ਤਾਂ, ਸੇਵਾ ਹੀ ਵਾਲੀ ਚਵਾਈ ਹੋਈ ਆ ਯਾਰ ਕੱਟੀ, ਤੈਨੂੰ ਸਹੀ ਗੱਲ ਦੱਸਾਂ।
ਬੱਚਿਆਂ ਵਾਲੀ ਲੂਈ ਹੈਗੀ। ਇੱਥੋਂ ਖੜਨੀ ਖੁੜੀ ਚੈੱਕ ਕਰ ਲਓ, ਰਾਜੀ ਪੂਰੀ ਹੈ।
ਹਾਂ ਲੈ ਹੈਟ ਦੇਖ ਬਾਈ ਕਿੰਨੀ ਆ ਕੱਟੀ ਦੀ, ਚਾਹ ਅੱਜ ਸੀਮਨ ਲਵਾ ਦੇ, ਐਡੀ ਝੋਟੀ ਆ ਯਾਰ।
ਹਾਂ, ਬੇਲ ਲੰਬਾਈ ਸਾਰਾ ਕੁਝ ਓਕੇ ਕੱਟੀ ਦਾ ਨਾ।
ਹਾਂ, ਇਹਦਾ ਐ ਨਹੀਂ ਬਾਹਲਾ ਮੱਥਾ ਮਾਰਨ ਦੀ ਲੋੜ ਪਊਗੀ, ਉਮਰ ਨਿਆਣੀ ਦੀ ਆ ਪਰ ਵਜਨ ਵਜਨ ਬਹੁਤ ਪਾਇਆ ਹੋਇਆ ਬੰਦਿਆਂ ਨੇ, ਫੀਡ ਤੇ ਹੀ ਪਲੀ ਹੋਈ ਆ।
ਤੇ ਥਣ ਚਾਰ ਹੀ ਆ ਗਏ। ਇਹ ਤਾਂ ਮਤਲਬ ਟੀਕਾ ਭਰਾਉਂਦੇ ਹੁਣੀ ਕਾਬਲ ਆ ਨਾ, ਟੀਕਾ ਪਾ ਕੇ ਭਰਾਣੇ ਕੋਈ ਮਹੀਨਾ ਵੀ ਪਾਊਡਰ ਚਾਰ ਕੇ ਟੀਕਾ ਭਰਾ ਲੂ।
ਹਾਂ
ਕੱਦ ਕਾਠ ਵਜਨ ਲੰਬਾਈ ਚ ਚੰਗੀ ਹੈ ਕੱਟੀ ਦੀ ਕੁੱਲ ਮਿਲਾ ਕੇ ਨਾ।
ਹਾਂ ਬਾਈ, ਖੁੱਲਾ ਖਾਂਦੀ ਆ ਬਾਈ ਯਾਰ, ਵਧੀਆ ਪਲੀ ਹੋਈ ਆ, ਸਮੀ ਪਲੀ ਆ।
ਲੱਗਦੀ ਹੈਗੀ ਚੰਗੀ ਯਾਰ ਕੱਟੀ ਨਾ ਵਾਕਈ।
ਹਾਂ, ਪਿੱਠ ਪੁੱਠ ਚੈੱਕ ਕਰਾ ਦੇ ਬਾਈ ਲੈ।
ਰੋਕੀ ਇੱਥੋਂ ਤੇ ਇੱਥੋਂ ਚੈੱਕ ਕਰੀ ਲੈ, ਆਲਾ ਦਾ ਵਜਨ ਘੱਟ ਹੈ, ਵਜਨ ਪੂਰਾ ਫੁੱਲ ਆ। ਇੱਥੋਂ ਬੈਕ ਸਾਈਡ ਤੋਂ ਚੈੱਕ ਕਰ ਲਓ, ਬਾਕੀ ਉਹ ਵੀ ਚਮਕਦਾ ਕੋਈ ਖਾਸੀਅਤ ਕੱਟੀ ਦੇ ਨਾ।
ਹਾਂ ਬਾਈ, ਰੰਗ ਆਡੀ ਆ ਯਾਰ ਸਾਰੀਆਂ ਚੋਂ, ਅਗਲਾ ਕਹਿੰਦਾ ਜਾਮਣ ਵਰਗੀ ਕੱਟੀ ਪਈ ਆ, ਉਹ ਚੀਜ਼ ਆ।
ਇੱਥੋਂ ਚੈੱਕ ਕਰ ਲਓ ਨਾ। ਉਹ ਚੀਜ਼ ਹੈਗੀ ਨਾ।
ਹਾਂ,
ਤੇ ਇਹਦਾ ਫਿਰ ਲੈਣ ਦਾ ਹੁਣ ਰੇਟ ਦੱਸ ਫਿਰ ਕੀ ਕਰਦਾ?
ਇਹ ਬਾਈ ਯਾਰ ਹਾਂ ਤੇ ਨਾ 45,000 ਦੀ ਦੇਵਾਂਗੇ।
45 ਜੀ।
ਹਾਂ, ਜੇ ਹੋਰ ਕੋਲ ਹੁੰਦੀ ਹੋਰ ਤਾਂ 50 52 ਮੰਗੀ ਜਾਂਦੇ, ਇਹਦਾ ਕਹਿ ਦੇ ਹਰਿਆਣੇ ਦੀ ਐ ਬਾ, ਪਰ ਲੈਣ ਦੇਣ ਦੇ ਬਸ ਆਪਾਂ 45 ਦੀ ਦੇ।
ਤੇ ਕਿਰੀ ਆ ਵੀ ਸਾਰੀ ਕਾਲੀ ਜੀ, ਹਾਲਾਂਕਿ ਬਸ ਮਤਲਬ 1.5 ਇੰਚ ਪੂਛ ਚਿੱਟੀ ਨਾ।
ਹਾਂ ਹਾਂ ਬਾਈ, ਥੋੜੀ ਜਿਹੀ ਚਿੱਟੀ ਆ ਬਾਈ।
ਹਾਂ, 1.5 ਇੰਚ ਹੋਣੀ ਜਿਹੜੀ ਇਹ ਜੀ ਹੈ ਉਹ ਹੈ। ਤੇ ਬਾਕੀ ਕੱਟੀ ਸ਼ਕੀਨ ਪੂਰੀ ਆ ਗਈ, ਸਿੰਗਾਂ ਸੁੰਗਾਂ ਦੀ ਕੱਟੀ ਸੋਹਣੀ ਬਣੂਗੀ।
ਹਾਂ ਬਾਈ, ਪਲੀ ਪੁਲੀ ਬਹੁਤ ਆ,
ਮੋੜਨੇ ਸਟਾਰਟ ਕਰਤੇ, ਮੱਥਾ ਬਸ ਚੈੱਕ ਕਰ ਲਓ। ਤੇ 45 ਆ ਚੋਂ ਕੋਈ ਫਿਰ ਵੀ ਮਾਨਤਾਨ ਤੁਹਾਡਾ ਹੋ ਜਾਊ, ਜ਼ਰੂਰੀ ਵੀ 45 ਬਾਈ ਨੇ ਪੂਰਾ ਹੀ ਲੈਣਾਗਾ।
ਕਰ ਦਾਂਗੇ ਬਾਈ।
ਤੇ ਬਾਈ ਦਾ ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ, ਤਪਾ ਭਦੌੜ ਰਾਮਪੁਰਾ, ਤਿੰਨ ਸ਼ਹਿਰਾਂ ਦੇ ਵਿਚਕਾਰ ਪਿੰਡ ਰਾਈਆ ਆ ਗਿਆ। ਤੇ ਮੋਬਾਈਲ ਨੰਬਰ ਕਿੰਨਾ ਸੀ ਵੀਰੇ?
95।
ਹਾਂ, 90563 14210 ਬਾਈ ਦਾ ਮੋਬਾਈਲ ਨੰਬਰ ਹੈ। ਇਹ ਤੁਹਾਨੂੰ 45 ਚੋਂ ਮਾੜਾ ਮਾਨਤਾਨ ਹੋ ਜਾਊਗਾ ਤੇ ਇਹਦਾ ਹੋ ਜਾਊਗਾ 35,000 ਚੋਂ, ਇਹਦਾ 33 ਚੋਂ ਹੋ ਜਾਊਗਾ, ਇਹਦਾ 22 ਚੋਂ ਤੇ ਇਹਦਾ 20 ਚੋਂ। ਪੰਜ ਕੱਟੀਆਂ, ਸੋ ਜਿਹੜੀ ਤੁਹਾਨੂੰ ਕੱਟੀ ਪਸੰਦ ਆਊਗੀ ਜੇ ਮਰਜ਼ੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ ਜੀ।